ਭਤੀਆ ਹੀ ਲੱਗਦਾ ਜੀ, ਤੇ ਇੱਕ ਬਾਂਹ ਕੱਟੀ ਹੋਈ ਆ ਤੇ ਲੱਤਾਂ ਵੀ ਤੋੜੀਆਂ ਹੋਈਆਂ ਨੇ ਤੇ ਸਿਰ 'ਚ ਵੀ ਸੱਟ ਆ, ਤੇ ਸਾਨੂੰ ਸ਼ੱਕ ਲੱਗਦਾ ਵੀ ਕਿਸੇ ਨੇ ਕਤਲ ਕਰਕੇ ਸੁੱਟਿਆ ਇੱਥੇ। ਸਰਬਜੀਤ ਸਿੰਘ, ਪਿੰਡ ਬੱਲ ਜੀ।
ਹਾਂ, ਕੀ ਗੱਲ ਹੋਈ ਇੱਥੇ ਡੈਡ ਬੋਡੀ ਮਿਲੀ, ਕਿਹਦੀ ਡੈਡ ਬੋਡੀ ਮਿਲੀ ਹੈ?
ਇਹ ਮੇਰਾ ਭਤੀਆ ਹੀ ਲੱਗਦਾ ਜੀ, ਤੇ ਇੱਕ ਬਾਂਹ ਕੱਟੀ ਹੋਈ ਆ ਤੇ ਲੱਤਾਂ ਵੀ ਤੋੜੀਆਂ ਹੋਈਆਂ ਨੇ ਤੇ ਸਿਰ 'ਚ ਵੀ ਸੱਟ ਆ, ਤੇ ਸਾਨੂੰ ਸ਼ੱਕ ਲੱਗਦਾ ਵੀ ਕਿਸੇ ਨੇ ਕਤਲ ਕਰਕੇ ਸੁੱਟਿਆ ਇੱਥੇ, ਤੇ ਸਾਨੂੰ ਇਸ ਚੀਜ਼ ਦਾ ਇਨਸਾਫ ਮਿਲਣਾ ਚਾਹੀਦਾ।
ਤੇ ਕਿੰਨੀ ਦੇਰ ਤੋਂ ਲਾਪਤਾ ਹੈ ਜੀ?
ਇਹ ਜੀ 8 ਕੁ ਦਿਨ ਹੋ ਗਏ ਜੀ।
ਕੰਪਲੇਨ ਲਿਖਾਈ ਹੈ ਜੀ?
ਕੰਪਲੇਂਟ ਧਾਰੀਵਾਲ ਥਾਣੇ ਨੂੰ ਲਿਖਾਈ ਆ ਜੀ।
ਠੀਕ ਹੈ। ਕੀ ਨਾਮ ਕੀ ਹੈ ਇਹਦਾ?
ਕੁਲਵਿੰਦਰ ਸਿੰਘ।
ਤੇ ਉਮਰ?
ਉਮਰ 25 ਕੁ ਸਾਲ।
ਸਮਝ ਕਿ ਜਿਹੜੀ ਬਾਂਹ ਤੁਸੀਂ ਕਹਿ ਰਹੇ ਨਹੀਂ ਹੈਗੀ, ਪਹਿਲੇ ਹੈਗੀ ਸੀ ਨਾਲ?
ਬਿਲਕੁਲ ਸਹੀ ਜੀ, ਬਹੁਤ ਮੁੰਡਾ ਵਧੀਆ ਬੀਬਾ ਸੀ ਜੀ।
ਕੋਈ ਰੰਜਿਸ਼ਬਾਜੀ ਕਿਸੇ?
ਕੋਈ ਰੰਜਿਸ਼ਬਾਜੀ ਪਹਿਲਾਂ ਤੇ ਵੀ ਦੇਖੀ ਨਹੀਂ, ਪਰ ਬਾਹਰ ਜਦੋਂ ਮੱਦੇ ਬੱਚੇ ਫਿਰਦੇ ਆ ਪਤਾ ਨਹੀਂ ਹੁੰਦਾ, ਪਰ ਸਾਨੂੰ ਇਹ ਗੱਲ ਆ ਵੀ ਇਨਸਾਫ ਮਿਲਣਾ ਚਾਹੀਦਾ ਭਾਜੀ।
ਤੇ ਵਿਆਹ ਦਾ?
ਹਾਂਜੀ, ਵਿਆਹ ਆ ਜੀ, ਇੱਕ ਬੱਚਾ ਵਾ ਇਹਦਾ 2 ਸਾਲਾਂ ਦਾ। ਇਸ ਬੱਚੇ ਦੇ ਅੱਗੇ ਬੱਚੇ ਨੂੰ ਇਨਸਾਫ ਮਿਲਣਾ ਚਾਹੀਦਾ ਵੀ ਜਿਹੜਾ ਵੀ ਕਾਤਲ ਆ ਉਹ ਸਾਹਮਣੇ ਆਉਣਾ ਚਾਹੀਦਾ।
ਡੈਡ ਬੋਡੀ ਕਿੱਥੋਂ ਮਿਲੀ ਹੈ?
ਇਹ ਧਾਰੀਵਾਲ ਲੋਹੇ ਦੇ ਪੁਲ ਦੇ ਲਾਗੋਂ ਮਿਲੀ ਆ ਜੀ, ਨਹਿਰ ਤੋਂ।
ਕੀ ਮੰਗ ਕੀ ਕਰਦੇ ਹੋ?
ਮੰਗ ਇਨਸਾਫ ਦੀ ਕਰਦੇ ਆ ਜੀ, ਕਾਨੂੰਨੀ ਕਾਰਵਾਈ ਹੋਵੇ, ਜਿਸ ਇਨਸਾਨ ਨੇ ਇਹਦਾ ਕਤਲ ਕੀਤਾ ਵਾ ਉਹ ਗ੍ਰਿਫਤਾਰ ਹੋਵੇ, ਉਹਨੂੰ ਸਜ਼ਾ ਮਿਲੇ।
ਤੇ ASI ਯੂਸਮ ਸੀ ਥਾਣਾ ਧਾਰੀਵਾਲ। ਇਹ ਸਾਨੂੰ ਇਨਫੋਰਮੇਸ਼ਨ ਆਈ ਸੀਗੀ ਕਿ ਇੱਕ ਨਹਿਰ ਦੇ ਵਿੱਚ ਲੋਹੇ ਵਾਲੇ ਪੁਲ ਤੋਂ ਥੋੜਾ ਪਿੱਛੇ ਨਹਿਰ ਦੇ ਵਿੱਚ ਇੱਕ ਲਾਸ਼ ਡੈਡ ਬੋਡੀ ਆ, ਤੇ ਮੌਕੇ ਤੇ ਅਸੀਂ ਆਏ ਆ ਤੇ ਪਤਾ ਲੱਗਿਆ ਕਿ ਬੱਲਾਂ ਦਾ ਕੁਲਵਿੰਦਰ ਸਿੰਘ ਆ, ਤੇ ਇਹ ਕੋਈ ਹਫਤਾ ਡੇਢ ਹਫਤੇ ਤੋਂ ਲਾਪਤਾ ਸੀਗਾ, ਤੇ ਹੁਣ ਅਸੀਂ ਆਏ ਆ ਮੌਕਿਆਂ ਤੇ, ਤੇ ਜੋ ਵੀ ਪਤਾ ਲੱਗ ਜੋ ਵੀ ਕਾਰਵਾਈ ਹੋਏਗੀ ਆਪਾਂ ਕਾਨੂੰਨੀ ਕਾਰਵਾਈ ਕਰ ਰਹੇ ਆ। ਪੋਸਟ ਆਪਣਾ ਲਾਸ਼ ਕਬਜ਼ੇ ਦੇ ਵਿੱਚ ਲੈ ਲਈ ਆ, ਕਬਜ਼ੇ 'ਚ ਲੈ ਕੇ ਤੇ ਕਾਰਵਾਈ ਕਰ ਰਹੇ ਆ।
ਕੋਈ ਗੁੰਮਸ਼ੁਦਾ ਦੀ ਰਿਪੋਰਟ ਵੀ ਲਿਖਾਈ ਸੀ ਨਾ ਤੁਹਾਨੂੰ?
ਦਰਖਾਸਤ ਲਿਖਾਈ ਹੈ ਨਾ।
ਅੱਛਾ, ਤੁਹਾਨੂੰ ਕੰਪਲੇਨ ਲਿਖਾਈ ਕਿ ਗੁੰਮਸ਼ੁਦਾ ਦੀ?
ਹਾਂਜੀ, ਥਾਣੇ ਦੇ ਵਿੱਚ ਹੈ।
ਲਾਸ਼ ਕਿੱਥੋਂ ਮਿਲੀ ਜੀ, ਕਿਹੜੀ ਜਗ੍ਹਾ ਤੋਂ ਮਿਲੀ?
ਲਾਸ਼ ਸੰਤੋਸ਼ੀ ਮਾਤਾ ਮੰਦਿਰ ਦੇ ਪਿੱਛੇ ਪੈਂਦਾ।
ਤੇ ਕੋਈ ਸੱਟ ਪੇਟ ਵੀ ਲੱਗੀ ਲਾਸ਼ ਤੇ?
ਹਾਂ, ਇਹ ਜਿਹੜੀ ਖੱਬੀ ਬਾਂਹ ਆ ਉਹ ਹੈ ਨੀ ਗੀ, ਤੇ ਧੌਣ ਚ ਵੀ ਦੱਸ ਰਹੇ ਆ ਸੱਟ ਹੈਗੀ।
ਤੇ ਲੱਤਾਂ ਵੀ ਟੁੱਟੀਆਂ। ਸੱਜੀ ਬਾਂਹ ਕੀ ਮਿਲ ਕੇ ਹੈ ਨਹੀਂ ਗੀ?
ਹੈ ਹੀ ਨਹੀਂ।
ਅੱਛਾ, ਤੇ ਪਹਿਲੇ ਹੈਗੀ, ਪਹਿਲੇ ਸਹੀ ਸਲਾਮਤ?
ਪਹਿਲਾਂ ਬਿਲਕੁਲ ਸਹੀ।
ਕਿ ਫਿਰ ਇਹ ਕਤਲ ਹੋਇਆ ਕਿ ਜਾਂ ਫਿਰ ਕਿੱਦਾਂ?
ਕਤਲ ਦਾ ਇਰਾਦਾ ਜੀ। ਦੇਖੋ, ਇਹ ਤਾਂ ਹੁਣ ਆਪਾਂ ਇਹ ਵੈਰੀਫਾਈ ਕਰ ਰਹੇ ਆ, ਤਫਤੀਸ਼ ਕਰ ਰਹੇ ਆ ਇਹਦੀ। ਤਫਤੀਸ਼ ਤੋਂ ਬਾਅਦ ਜੋ ਵੀ ਮੂਹਰੇ ਆਏਗਾ ਉਹਦੀ ਕਾਰਵਾਈ ਕੀਤੀ ਜਾਏਗੀ।
ਮਿਹਨਤ ਮੇਰੀ ਰਹਿਮਤ ਖੁਦਾ ਦੀ। ਮੁਸਲਮਾਨੀ ਰੂਹਾਨੀ ਅਤੇ ਕਾਲੇ ਇਲਮ ਦੇ ਮਾਹਰ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। 100% ਗਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਤੀ ਪਤਨੀ ਚ ਝਗੜਾ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਤਲਾਕ ਕੇਸ, ਵਿਦੇਸ਼ ਚ ਪੱਕਾ ਹੋਣਾ, ਜਾਦੂ ਟੂਣੇ ਅਤੇ ਕੀਤੇ ਕਿਰਾਏ ਦਾ ਖਾਤਮਾ, ਗੁਪਤ ਵਸ਼ੀਕਰਨ ਕਰਵਾਓ, ਮਨਚਾਹਾ ਪ੍ਰੇਮੀ ਪ੍ਰੇਮਿਕਾ ਆਪਣੇ ਵਸ ਵਿੱਚ ਕਰੋ। ਲਾਟਰੀ ਨੰਬਰ ਪਾਓ 649 ਹੋਵੇ ਜਾਂ ਲੋਟੋ ਮੈਕਸ। ਪਿਆਰ ਚ ਧੋਖਾ ਖਾ ਚੁੱਕੇ ਪ੍ਰੇਮੀ ਪ੍ਰੇਮਿਕਾ ਇੱਕ ਵਾਰ ਜ਼ਰੂਰ ਸੰਪਰਕ ਕਰੋ।
ਗੁਰੂ ਰਹਿਮਤ ਜੀ, 98721 68593।